ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਵਾਹਿਗੁਰੂ ਦੀ ਕਿਰਪਾ ਨਾਲ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਅੱਜ ਗੱਲ ਕਰਦੇ ਹਾਂ ਹੋਣ ਵਾਲੇ ਵੱਡੇ kabaddi ਕੱਪਾਂ ਬਾਰੇ, ਕਿੱਥੇ ਕਿੱਥੇ ਲੱਗਣਗੀਆਂ ਰੌਣਕਾਂ। ਕਰੋ ਨੋਟ ਫਿਰ ਅੱਜ ਦੇ ਵੱਡੇ kabaddi ਕੱਪ।
ਅੱਜ kabaddi ਦਾ ਵੱਡਾ ਕੱਪ ਹੋਣ ਜਾ ਰਿਹਾ ਹੈ ਪਿੰਡ ਹੁਸੈਨਪੁਰ ਦੁੱਲੋਵਾਲ, ਮੰਗੂਪੁਰ, ਜ਼ਿਲ੍ਹਾ ਕਪੂਰਥਲਾ ਵਿਖੇ, ਜਿੱਥੇ kabaddi ਦੀਆਂ ਚਾਰ ਵੱਡੀਆਂ ਕਲੱਬਾਂ ਭਾਗ ਲੈਣਗੀਆਂ। Baba Bidhi Chand sports club Farandipur, Baba Namdev kabaddi club Ghaman, Gaggi club Khiranwali, Germany kabaddi club. ਪਹਿਲਾ ਇਨਾਮ 1.5 ਲੱਖ ਰੁਪਈਆ ਅਤੇ ਦੂਜਾ ਇਨਾਮ 1.25 ਲੱਖ ਰੁਪਈਆ ਰੱਖਿਆ ਗਿਆ ਹੈ। ਬੈਸਟਾਂ ਲਈ 11-11 ਹਜ਼ਾਰ ਰੁਪਈਏ ਦਾ ਮਾਨ ਸਨਮਾਨ ਰੱਖਿਆ ਗਿਆ ਹੈ। ਬਹੁਤ ਹੀ ਤਕੜਾ kabaddi ਕੱਪ ਹੋ ਰਿਹਾ ਹੈ ਪਿੰਡ ਹੁਸੈਨਪੁਰ ਦੁੱਲੋਵਾਲ, ਮੰਗੂਪੁਰ, ਜ਼ਿਲ੍ਹਾ ਕਪੂਰਥਲਾ ਵਿਖੇ। ਅੱਜ ਪਿੰਡ ਕਕਰਾਲਾ ਵਿਖੇ ਵਜਨੀ kabaddi ਦੇ ਮੁਕਾਬਲੇ ਕਰਾਏ ਜਾਣਗੇ, ਜਿੱਥੇ 65 ਕਿਲੋ, 55 ਕਿਲੋ ਤੇ 45 ਕਿਲੋ। ਕੱਲ੍ਹ ਨੂੰ ਇੱਥੇ ਓਪਨ ਕਰਵਾਈ ਜਾਵੇਗੀ। 65 ਕਿਲੋ ਵਿੱਚ 11,000 ਪਹਿਲਾ ਇਨਾਮ, 81,000 ਦੂਜਾ ਇਨਾਮ, 55 ਕਿਲੋ ਵਿੱਚ 71,000 ਤੇ 5100, 45 ਕਿਲੋ ਵਿੱਚ 4100 ਤੇ 3100 ਰੁਪਈਆ ਇਨਾਮ ਰੱਖਿਆ ਗਿਆ ਹੈ। ਇਸ ਦਾ ਲਾਈਵ kabaddi 0001 ਤੇ ਦੇਖਿਆ ਜਾ ਸਕਦਾ ਹੈ ਪਿੰਡ ਕਕਰਾਲਾ ਵਿਖੇ। ਅਗਲਾ ਟੂਰਨਾਮੈਂਟ ਫੁੱਟਬਾਲ ਅਤੇ kabaddi ਦਾ ਹੈ, ਜਿੱਥੇ ਫੁੱਟਬਾਲ ਦੇ ਮੈਚ ਕਰਵਾਏ ਜਾਣਗੇ, ਉੱਥੇ ਵਜਨੀ kabaddi ਦੇ ਮੈਚ ਕਰਵਾਏ ਜਾਣਗੇ। ਲਾਸਟ ਦਿਨ ਇੱਥੇ kabaddi ਓਪਨ ਦੇ ਮੈਚ ਕਰਵਾਏ ਜਾਣਗੇ, ਜਿਸ ਦਾ ਪਹਿਲਾ ਇਨਾਮ 51,000 ਰੁਪਈਆ, ਦੂਜਾ ਇਨਾਮ 41,000 ਰੁਪਈਆ ਦਿੱਤਾ ਜਾਵੇਗਾ। ਫੁੱਟਬਾਲ ਦਾ ਪਹਿਲਾ ਇਨਾਮ 51,000 ਰੁਪਈਆ ਤੇ ਦੂਜਾ ਇਨਾਮ 41,000 ਰੁਪਈਆ ਹੈ ਪਿੰਡ ਅੱਬੂਵਾਲ ਵਿਖੇ।
kabaddi ਜਗਤ ਲਈ ਬਹੁਤ ਵੱਡੀ ਮਾਣ ਵਾਲੀ ਗੱਲ ਹੈ। ਸੁਖਬੀਰ ਸਰਾਵਾਂ ਦੇ ਦੋ ਲੜਕੀਆਂ ਬਾਅਦ ਪੁੱਤਰ ਹੋਇਆ ਹੈ। ਉਹ ਉਸ ਪੁੱਤਰ ਨੂੰ ਹਸਪਤਾਲ 'ਚੋਂ ਲੈ ਕੇ ਆਇਆ, ਜਦੋਂ ਪਹਿਲਾਂ ਆਪਣੇ ਪਿੰਡ ਦੇ kabaddi ਗਰਾਊਂਡ ਵਿੱਚ ਲੈ ਕੇ ਗਿਆ, ਉਸ ਤੋਂ ਬਾਅਦ ਆਪਣੇ ਘਰ ਵਿੱਚ ਲੈ ਕੇ ਗਿਆ ਹੈ। ਇਹ ਹੁੰਦਾ kabaddi ਨਾਲ ਪਿਆਰ। ਸੁਖਬੀਰ ਸਰਾਵਾਂ ਵੀ ਬਹੁਤ ਤਕੜਾ ਰੇਡਰ ਰਿਹਾ ਹੈ। ਮਾਲਵਾ ਐਕਸਪ੍ਰੈਸ ਦੇ ਨਾਂ ਨਾਲ ਜਾਣਿਆ ਜਾਣ ਵਾਲਾ ਟੌਪ ਦਾ ਰੇਡਰ ਸੁਖਬੀਰ ਸਰਾਵਾਂ। ਬਹੁਤ ਬਹੁਤ ਮੁਬਾਰਕਾਂ ਸੁਖਬੀਰ ਸਰਾਵਾਂ ਨੂੰ।
ਹਾਂਜੀ ਦੋਸਤੋ, ਕਿਵੇਂ ਲੱਗੀ ਅੱਜ ਦੀ ਆਪਣੀ ਇਹ ਵੀਡੀਓ kabaddi ਕੱਪਾਂ ਦੀ ਜਾਣਕਾਰੀ ਬਾਰੇ? comment ਕਰਕੇ ਜ਼ਰੂਰ ਦੱਸਿਓ। ਆਪਣੇ ਚੈਨਲ ਨੂੰ ਕਰ ਲਿਓ subscribe, ਨਾਲ ਹੀ ਬੈਲ ਆਈਕਨ ਦਾ ਬਟਨ ਜ਼ਰੂਰ ਦੱਬ ਲਿਓ। ਕੱਲ੍ਹ ਨੂੰ ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ। ਧੰਨਵਾਦ, ਸਤਿ ਸ੍ਰੀ ਅਕਾਲ।